ਤਿਸ ਗੁਰ ਸਿੱਖ ਕੀ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ। ਜੋ ਆਪ ਜਪੈ ਅਵਰੈ ਨਾਮ ਜਪਾਵੈ। ਜੋ ਆਪ ਜਪੈ ਅਵਰੈ ਨਾਮ ਜਪਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਊਠ ਹਰ ਨਾਮ ਧਿਆਏ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਕਿੱਡੀ ਵਧੀਆ ਮਹਾਰਾਜ ਨੇ ਗੱਲ ਲਿਖੀ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਤੇ ਧਿਆਨ ਨਾਲ ਸੁਣਿਆ ਜੇ, ਮਨ ਤੇ ਧਾਰ ਲਓ ਗੱਲ, ਪੱਕਾ ਲਿਖ ਲਓ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਏ। ਉਦਮ, ਉੱਠਣ ਨੂੰ ਕਿਹਾ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ। ਅੰਮ੍ਰਿਤ ਵੇਲੇ ਦਾ ਉੱਠਣਾ, ਇਸ਼ਨਾਨ ਕਰਨਾ, ਅੰਮ੍ਰਿਤਸਰ ਦੀ ਧਰਤੀ ਦਾ ਫਲ ਪ੍ਰਾਪਤ ਹੁੰਦਾ। ਆਖੋ ਸਤਨਾਮ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ। ਜੋ ਆਪ ਜਪੈ ਅਵਰੈ ਨਾਮ ਜਪਾਵੈ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ।
ਉਪਦੇਸ਼ ਗੁਰੂ ਹਰ ਜਪ ਜਪ ਜਾਪੈ।
ਸਭ ਕਿਲਬਿਖ ਪਾਪ ਦੋਖ ਲੈ ਜਾਵੈ। ਸਭ ਕਿਲਬਿਖ ਪਾਪ ਦੋਖ ਲੈ ਜਾਵੈ। ਚੜ੍ਹੇ ਦਿਵਸ ਗੁਰਬਾਣੀ ਗਾਵੈ, ਬੈਠਦਿਆਂ ਉੱਠਦਿਆਂ ਹਰਿ ਨਾਮ ਧਿਆਵੈ। ਮਹਾਰਾਜ ਜੋ ਲਾਈਨ ਵਾਰ ਨਾਲ ਗੱਲ ਲਿਖਦੇ ਆ ਨਾ, ਫਿਰ ਚੜ੍ਹੇ ਦਿਵਸ, ਮੇਰੇ ਕਹਿੰਦੇ ਮਹਾਰਾਜ ਕਹਿੰਦੇ ਉਪਦੇਸ਼ ਜਿਹੜਾ ਰੱਬ ਦੀ ਗੱਲ ਮੰਨਣ ਵਾਲਾ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਬਿਖ ਪਾਪ ਦੋਖ ਲਹਿ ਜਾਵੈ। ਜਿਹੜੇ ਪਿਛਲੇ ਔਗਣ ਕਰ ਲਏ ਬਖਸ਼ੇ ਜਾਓ, ਪ੍ਰਭ ਆਗੇ ਮਾਰਗ ਪਾਏ। ਜੋ ਹੋ ਗਿਆ ਉਹਨੂੰ ਛੱਡ ਦਿਓ। ਆ ਬੱਚੀਆਂ ਬੈਠੀਆਂ ਛੋਟੀਆਂ ਛੋਟੀਆਂ, ਬੱਚੇ ਬੈਠੇ, ਬੱਚੇ ਨਿਤਨੇਮ ਕਰਿਆ ਕਰੋ, ਬਹੁਤ ਜ਼ਰੂਰੀ। ਇਹ ਸਾਡੇ ਸਮਾਗਮ 'ਚ ਬੈਠਣ ਦਾ ਫਾਇਦਾ ਤਾਂ ਹੋਵੇ ਸਾਨੂੰ। ਗੱਲ ਇਹਦੀ ਕੰਪੋਜੀਸ਼ਨ ਸੁਣ ਲਈ, ਹਾਰਮੋਨੀਅਮ ਬਾਜੇ ਦੇ, ਤਬਲਾ ਵੱਜ ਗਿਆ, ਸਾਊਂਡ ਚੰਗੀ ਹੈ, ਇਹ ਮਹਾਰਾਜ ਨੇ ਦਿੱਤੀਆਂ ਚੀਜ਼ਾਂ। ਪਰ ਇਹਦੇ ਦੇ ਵਿੱਚ ਸਾਰਿਆਂ ਨਾਲੋਂ ਅਸਲੀ ਚੀਜ਼ ਕੀ ਹੈ? ਗੁਰਬਾਣੀ। ਆਖੋ ਸਤਨਾਮ।
ਵਾਹਿਗੁਰੂ।
ਮਾਂ ਪਿਓ ਦੇ ਆਖੇ ਲੱਗਿਆ ਕਰੋ, ਮਾਂ ਪਿਓ ਦੇ ਆਗਿਆਕਾਰ ਬਣਿਓ, ਕਦੇ ਵੀ ਉਹਨਾਂ ਨੂੰ ਮਾੜਾ ਨਾ ਬੋਲਿਓ। ਆਖੋ ਸਤਨਾਮ।
ਵਾਹਿਗੁਰੂ।
ਉਹਨਾਂ ਦੀ ਸੇਵਾ ਕਰਿਆ ਕਰੋ। ਮਾਂ ਪਿਓ ਦੀ। ਬਜ਼ੁਰਗ ਹੁੰਦੇ ਨਾ, ਘਰ ਦਾ ਥੰਮ ਹੁੰਦੇ ਆ। ਥੰਮ ਹੈ, ਇਸ ਬਿਲਡਿੰਗ ਦਾ ਭਾਰ ਝੱਲ ਕੇ ਬੈਠੇ। ਬਜ਼ੁਰਗ ਸਾਡਾ ਘਰ ਦਾ ਸਾਰਾ ਭਾਰ ਝੱਲ ਕੇ ਬੈਠਦੇ, ਸਾਰੀ ਉਮਰ ਕਮਾਈ ਕੀਤੀ ਦੀ ਆ, ਸਿਰ ਤੇ ਬੱਗੇ ਆ ਜਾਂਦੇ। ਅੱਸੀ ਨੱਬੇ ਸਾਲ, ਸੱਤਰ ਸੱਤਰ ਸਾਲ ਦੇ ਬਜ਼ੁਰਗ, ਉਹਨਾਂ ਦੀ ਸੇਵਾ ਕਰਿਆ ਕਰੋ। ਸੱਚੇ ਪਾਤਸ਼ਾਹ ਤੁਹਾਡੇ ਅੱਗੇ ਅਰਜ਼ ਆ ਬੱਚਿਓ, ਕਿਉਂਕਿ ਅੱਜ ਕਿਤੇ ਮੈਂ ਬੈਠਾ ਸੀ, ਉਹ ਸਾਡਾ ਦੋਸਤ ਸੀ, ਮੇਰੇ ਫਾਦਰ ਸਾਹਿਬ ਦੇ ਦੋਸਤ ਸੀ, ਰੋ ਪਏ, ਰੋ ਪਏ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਰੋਣ ਲੱਗ ਪਏ। ਕਹਿੰਦੇ ਪਤਾ ਨਹੀਂ ਔਲਾਦ ਤੋਂ ਸੁੱਖ ਨਹੀਂ ਮਿਲ ਰਿਹਾ, ਆਖੋ ਸਤਨਾਮ। ਕਹਿੰਦੇ ਬੜਾ ਦੁਖੀ ਆ। ਤੇ ਕਹਿਣ ਲੱਗੇ, ਕੋਲ ਬੈਠਾ ਸੀ ਕੋਈ ਗੁਰਮੁਖ ਪਿਆਰਾ, ਕਹਿੰਦੇ ਜੇ ਤੈਨੂੰ ਨੂੰ ਮਿਲਿਆ ਤੇ ਫਿਰ ਇਹ ਆਪਦੇ ਬੱਚਿਆਂ, ਜੇ ਤੈਨੂੰ ਸੁੱਖ ਨਹੀਂ ਦਿੰਦੇ, ਆਪਦੇ ਬੱਚਿਆਂ ਤੋਂ ਸੁੱਖ ਨਹੀਂ ਲੈਂਦਾ। ਪਿਓ ਫਿਰ ਵੀ ਦਿਲ ਬਹੁਤ ਵਧੀਆ ਸੀ, ਕਹਿੰਦਾ ਤੁਸੀਂ ਇਹ ਗੱਲ ਨਾ ਹੀ ਕਹੋ, ਆਖੋ ਸਤਨਾਮ। ਮਾਂ ਪਿਓ ਨੇ ਪਾਲਿਆ ਬੱਚਿਓ, ਪੜ੍ਹਾਈ ਲਿਖਾਈ ਕਰੇ, ਮਾਂ ਨੌ ਮਹੀਨੇ ਪੇਟ ਦੇ ਵਿੱਚ ਪੁੱਠਾ ਲਟਕਦਾ ਬੱਚਾ। ਮਹਾਰਾਜ ਪਤਾ ਕੀ ਕਹਿੰਦੇ ਕਬੀਰ ਜੀ, ਗਰਭ ਜੂਨ ਮੈਂ ਹੈ, ਗਰਭ ਜੂਨ ਮੈਂ ਉਰ ਤਪ ਕਰਤਾ, ਤੋ ਜਠਰ ਅਗਨ ਮੈਂ ਰਹਿਤਾ। ਮਾਂ ਦੇ ਗਰਭ ਦੇ ਵਿੱਚ ਬੱਚਾ ਪੁੱਠਾ ਲਟਕਦਾ ਨੌ ਮਹੀਨੇ। ਫਿਰ ਮਹਾਰਾਜ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਸ ਗਰਭ ਦੀ ਜਠਰ ਅਗਨ ਜੂਨ ਤੋਂ ਬਚਾ ਲੈ। ਫਿਰ ਜਨਮ ਹੁੰਦਾ, ਬੱਚਾ ਰੋਂਦਾ, ਉਸ ਰੱਬ ਨਾਲੋਂ ਲਿਵ ਟੁੱਟਦੀ। ਫਿਰ ਮਹਾਰਾਜ ਕਹਿੰਦੇ ਬਹੁਤ ਵਧੀਆ ਜੀਵਨ ਮਿਲਿਆ, ਇਹਨੂੰ ਬਣਾਓ। ਮਹਾਰਾਜ ਕਹਿੰਦੇ ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਫਿਰ ਸਭ ਸਭ ਕਿਲਬਿਖ ਪਾਪ ਦੋਖ ਲਹਿ ਜਾਵੇ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਹਰ ਨਾਮ ਧਿਆਵੇ, ਹਰ ਨਾਮ ਧਿਆਵੇ। ਸੁਣਿਆ ਜੋ ਸਾਸ ਕੀ ਰਾਸ ਧਿਆਏ ਮੇਰਾ ਹਰ ਹਰ, ਜੋ ਸਾਸ ਕੀ ਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ, ਤਿਸ ਗੁਰ ਸਿੱਖ ਗੁਰ ਉਪਦੇਸ਼ ਸੁਣਾਵੇ। ਮਹਾਰਾਜ ਕਹਿੰਦੇ ਜੋ ਸਾਸ ਕੀ ਰਾਸ, ਇੱਕ ਇੱਕ ਸਾਹ ਨਾਲ ਰੱਬ ਨੂੰ ਜਪਣਾ, ਧਿਆਏ ਮੇਰਾ ਹਰ ਹਰ। ਫਿਰ ਮਹਾਰਾਜ ਕਹਿੰਦੇ ਸੋ ਗੁਰ ਸਿੱਖ ਗੁਰੂ ਮਨ ਭਾਵੈ, ਮਹਾਰਾਜ ਨੂੰ ਭਾ ਗਿਆ। ਫਿਰ ਮਹਾਰਾਜ ਕਹਿੰਦੇ ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ। ਆਪ ਜਪੈ ਅਮਰੈ ਨਾਮ ਧਿਆਵੈ, ਆਪ ਜਪੈ ਅਮਰੈ ਨਾਮ ਧਿਆਵੈ। ਜਨ ਨਾਨਕ ਧੂੜ ਤਿਸ ਗੁਰ ਸਿੱਖ ਕੀ।